ਚਰਨਜੀਤ ਸਿੰਘ, ਤੁਸੀਂ ਦੇਖਦੇ ਹੋ Desh Duniya ਚੈਨਲ। ਅੱਜ Desh Duniya ਦੀ ਟੀਮ ਜੰਡਿਆਲਾ ਗੁਰੂ ਵਿਖੇ ਪਹੁੰਚੀ ਆ, ਜੋ ਜੰਡਿਆਲਾ ਗੁਰੂ ਦੇ ਸ਼੍ਰੋਮਣੀ ਅਕਾਲੀ ਦਲ ਤੋਂ ਕੌਂਸਲਰ ਹਰਜਿੰਦਰ ਸਿੰਘ ਉਰਫ ਬਾਮਨ, ਜੋ ਬੀਤੀ 25 ਮਈ ਨੂੰ ਅੰਮ੍ਰਿਤਸਰ ਦੇ ਇਤਿਹਾਸਕ ਗੁਰਦੁਆਰਾ ਛੇਹਰਟਾ ਸਾਹਿਬ ਦੇ ਬਾਹਰ ਸਮਾਜ ਦੇ ਸ਼ਰਾਰਤੀ ਅਨਸਰਾਂ ਵੱਲੋਂ ਗੋਲੀਆਂ ਮਾਰ ਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਉਸ ਪਰਿਵਾਰ ਨਾਲ, ਹਰਜਿੰਦਰ ਸਿੰਘ ਕੌਂਸਲਰ ਦੇ ਪਰਿਵਾਰ ਨਾਲ ਪਾਰਟੀ ਪ੍ਰਧਾਨ ਅਤੇ ਸਾਬਕਾ ਡਿਪਟੀ ਸੀਐਮ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਹਨ। ਉਹ ਪਰਿਵਾਰ ਨਾਲ ਕੀ ਗੱਲਾਂ ਕਰਨਗੇ, ਕੀ ਕਹਿਣਗੇ, ਸਮਾਜ ਨੂੰ ਕੀ ਸੰਦੇਸ਼ ਦੇਣਗੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਇਹਨਾਂ ਝਾੜੂ ਵਾਲਿਆਂ ਨੇ ਤਾਂ ਭੱਜ ਜਾਣਾ ਆ, ਜਿੰਨੇ ਬਾਹਰੋਂ ਆਏ ਆ, ਆਹ ਤਾਂ ਅਗਲੇ 6 ਮਹੀਨਿਆਂ ਨੂੰ ਭੱਜ ਜਾਣਾ। ਇਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਇੱਥੋਂ ਰਹਿਣਾ ਮੁਸ਼ਕਲ ਹੋ ਜਾਣਾ ਹੈ। ਪਰ ਕਿੱਡਾ ਵੱਡਾ ਨੁਕਸਾਨ ਕਰ ਜਾਣਗੇ। ਮੈਂ ਪੁਲਿਸ ਅਫਸਰਾਂ ਨੂੰ ਕਹਿਣਾ, ਤੁਸੀਂ ਤਾਂ ਇੱਥੇ ਰਹਿਣਾ ਹੈ, ਤੁਹਾਡੀ ਤਾਂ ਜ਼ਿੰਮੇਵਾਰੀ ਹੈ, ਤੁਹਾਡਾ ਘਰ ਹੈ, ਘੱਟ ਤੋਂ ਘੱਟ ਜ਼ਿੰਮੇਵਾਰੀ ਨਿਭਾਓ। ਮੈਂ ਆਪਣੀ ਪਾਰਟੀ ਦਾ ਯੂਨਿਟ, ਸਾਡਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਵੀ ਹੈਗੇ, ਮੈਂ ਇਹਨਾਂ ਨੂੰ ਕਹਿਣਾ ਕਿ ਜਿੱਥੇ ਵੀ ਜਾਣਾ ਪਏ ਪਰਿਵਾਰ ਨਾਲ ਲੱਗ ਕੇ ਤੁਸੀਂ ਜਿਹੜੇ ਜਾਣਾ ਪਏ, ਕੋਰਟ 'ਚ ਵੀ ਜਾਣਾ ਜੇ, ਦਰਖਾਸਤ ਵੀ ਦੇਣੀ, ਕੁਝ ਵੀ ਕਰਨਾ ਪਏ, ਅਕਾਲੀ ਦਲ ਆਪਣੇ ਕਾਉਂਸਲ ਪੂਰੀ ਲੜਾਈ ਲੜੂਗਾ। ਅਕਾਲੀ ਦਲ ਇਸ ਪਰਿਵਾਰ ਨਾਲ ਖੜਾ, ਸਾਡੇ ਪਰਿਵਾਰ ਦਾ ਹਿੱਸਾ ਸੀ, ਜਿਹੜਾ ਅੱਜ ਬੰਦਾ ਨਹੀਂ ਹੈ। ਉਹ ਲਗਾਤਾਰ ਉਹਨੇ ਅਕਾਲੀ ਦਲ ਦੀ ਤੇ ਇਸ ਇਲਾਕੇ ਦੀ ਸੇਵਾ ਕੀਤੀ।
ਫਿਰੌਤੀਆਂ ਆ ਰਹੀਆਂ ਜੀ ਲਗਾਤਾਰ ਤੇ ਪੁਲਿਸ ਦਾ ਇੱਕੋ ਇੱਕ ਹੀ ਡਰਾਮਾ ਹੈ ਕਿ ਇੱਕ ਲੱਤ ਦੇ ਵਿੱਚ ਗੋਲੀ ਮਾਰ ਕੇ ਐਨਕਾਊਂਟਰ ਕਰ ਦਿੰਦੇ ਨੇ। ਤੁਸੀਂ ਇਸ ਨੂੰ ਕਿਵੇਂ ਦੇਖ ਰਹੇ ਹੋ? ਬੰਦਿਆਂ ਦਾ ਪਤਾ ਨਹੀਂ ਲੱਗਦਾ ਕਿ ਉਹੀ ਬੰਦੇ ਨੇ ਜਾਂ ਹੋਰ ਨੇ, ਬਸ ਇਹੀ ਡਰਾਮਾ ਚੱਲੀ ਜਾ ਰਿਹਾ ਜੀ, ਲੱਤ 'ਚ ਗੋਲੀ ਮਾਰ ਕੇ ਐਨਕਾਊਂਟਰ ਕਰਤਾ ਜੀ।
ਮੈਂ ਤਾਂ ਕਈ ਘਰਾਂ 'ਚ ਗਿਆ ਜਿੱਥੇ ਮੈਨੂੰ ਦੱਸਿਆ ਕਿ ਪੁਲਿਸ ਵਾਲੇ ਕਹਿੰਦੇ ਆ, ਜਿੰਨਾ ਪੈਸਾ ਮੰਗਦੇ ਆ ਦੇ ਦਿਓ, ਖਹਿੜਾ ਛੁਡਾਓ ਆਪਣਾ, ਨਹੀਂ ਤਾਂ ਐਵੇਂ ਕੋਈ ਜਾਨ ਲੈ ਲੈਣਗੇ।
ਢੀਂਡਸਾ ਸਾਹਿਬ ਨਹੀਂ ਰਹੇ ਜੀ ਇਸ ਦੁਨੀਆ 'ਚ।
ਬੜਾ ਅਫਸੋਸ ਹੈ, ਬੜੀ ਦੁੱਖ ਦੀ ਖਬਰ ਕੱਲ੍ਹ ਮਿਲੀ ਸਾਨੂੰ। ਬੜੇ ਮੇਰੇ ਪਿਤਾ ਦੇ ਸਾਥੀ ਰਹੇ ਹੈ ਸ਼੍ਰੋਮਣੀ ਅਕਾਲੀ ਦਲ ਚ, ਪੂਰੀ ਜ਼ਿੰਦਗੀ ਉਹਨਾਂ ਨੇ ਆਪਣੀ ਪੂਰਾ ਜ਼ਿੰਦਗੀ ਦਾ ਸਫ਼ਰ ਸ਼੍ਰੋਮਣੀ ਅਕਾਲੀ ਦਲ ਦਾ ਹੈ। ਤੇ ਬਹੁਤ ਵੱਡੀ, ਕਿਉਂਕਿ ਐਜ਼ ਏ ਸੀਨੀਅਰ ਲੀਡਰ ਜੋ ਚਲੇ ਜਾਣ, ਬਹੁਤ ਵੱਡਾ ਦੁੱਖ ਹੁੰਦਾ। Thank you.
ਲਗਾਤਾਰ ਮਾਹੌਲ।